ਫਗਵਾੜਾ ਦੇ ਬਾਬਾ ਫਤਿਹ ਸਿੰਘ ਨਗਰ ਗਲੀ ਨੰਬਰ ਛੇ ਵਿਖੇ ਇੱਕ ਘਰ 'ਚ ਗੈਸ ਸਿਲੰਡਰ ਲੀਕ ਹੋਣ ਨਾਲ ਲੱਗੀ ਅੱਗ, ਜਿਸ ਦੀ ਸੂਚਨਾ ਫਾਇਰ ਬ੍ਰਿਗੇਡ ਫਗਵਾੜਾ ਦੀ ਟੀਮ ਵੱਲ ਨੂੰ ਮਿਲਣ ਤੇ ਟੀਮ ਵੱਲੋਂ ਉੱਥੇ ਪਹੁੰਚ ਕੇ ਅੱਗ ਤੇ ਪਾਇਆ ਗਿਆ ਕਾਬੂ। ਹਾਲਾਂਕਿ ਜਾਨੀ ਮਾਲੀ ਨੁਕਸਾਨ ਤੋਂ ਰਿਹਾ ਬਚਾਅ। ਦੇਖੋ ਤੁਸੀਂ ਵੀ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਸਰ, ਕੀ ਨਾਂ ਜੀ ਆਪਣਾ ਭਾਜੀ?
ਜੀ ਸ਼ਿਵਮ ਭਾਜੀ।
ਹਾਂਜੀ?
ਸ਼ਿਵਮ ਭਾਜੀ।
ਸ਼ਿਵਮ ਜੀ।
ਹਾਂਜੀ।
ਹਾਂਜੀ ਸ਼ਿਵਮ ਜੀ, ਇਹ ਅੱਗ ਲੱਗੀ ਹੈ, ਕਿੱਦਾਂ ਲੱਗੀ ਆ?
ਇਹ ਆਪਾਂ ਰੋਟੀ ਬਣਾਉਣ ਚੱਲੇ ਜੀ, ਚ- ਸਬਜ਼ੀ ਬਣਾਉਂਦਾ ਸੀ, ਉਹ ਅੱਗ ਬਾ- ਬਾਰਨ ਲੱਗਾ ਦੇਸ, ਨਾਲੇ ਬਾਰੀ ਨਾਲੇ ਥੱਲੇ ਅੱਗ ਲੱਗ ਗਈ। ਫਿਰ ਆਪਾਂ ਸਿਲੰਡਰ ਨੂੰ ਚੱਕ ਕੇ ਬਾਹਰ ਰੱਖਿਆ ਤੇ ਅੱਗ ਬੁਝੀ ਨਹੀਂ। ਆਪਾਂ ਰੇਤਾ ਵੀ ਛੱਤਿਆ ਉਹਦੇ ਉੱਤੇ ਤੇ ਗੀਲਾ ਕੱਪੜਾ ਵੀ ਉਹਦੇ ਉੱਤੇ ਰੱਖਿਆ, ਪਰ ਅੱਗ ਬੁਝੀ ਨਹੀਂ ਜੀ। ਬਾਅਦ 'ਚੋਂ ਉਹਦਾ ਪਤਾ ਚੱਲਿਆ ਕਿ ਉਹਦੀ ਜਿਹੜੀ ਉਹ ਨਹੀਂ ਪੈਂਦੀ, ਕੀ ਕਹਿੰਦੇ, ਰਬਰ, ਉਹਦੀ ਉਹ ਲੀਕ ਸੀ ਭਾਜੀ ਉੱਥੋਂ।
ਤੇ ਕਿੰਨੇ ਕੁ ਵਜੇ ਅੱਗ ਲੱਗੀ ਹੈ?
ਇਹ ਭਾਜੀ ਹੁਣੇ ਅੱਧਾ ਘੰਟਾ ਹੋਇਆ ਹੋਣਾ।
ਤੇ ਕੋਈ ਨੁਕਸਾਨ ਕਿੰਨਾ ਕੁ ਹੋਇਆ, ਕੁਝ ਪਤਾ?
ਨੁਕਸਾਨ ਤਾਂ ਭਾਜੀ ਨਹੀਂ ਹੋਇਆ, ਮਾੜਾ ਮੋਟਾ ਵੀ ਜਾਈਦੀ ਜਲ ਗਏ।
इनके पापा की ਪੈਂਟ ਜਲ ਗਈ ਮੇਰਾ।
ਹਾਂਜੀ।
ਉਹ ਜਲ ਗਏ, ਉਹਨਾਂ ਦੀ ਪੈਂਟ ਜਲੀ ਮਾੜੀ ਮੋਟੀ ਵੈਸੇ।
ਤੇ ਅੱਗ ਲੱਗਣ ਦਾ ਕਾਰਨ ਇਹੀ ਸੀਗਾ?
ਆਹੀ ਸੀ ਹਾਂਜੀ।
ਤੇ ਕੋਈ ਫਾਇਰ ਬ੍ਰਿਗੇਡ ਵਗੈਰਾ ਨੂੰ ਕੀਤਾ ਸੀ ਤੁਸੀਂ, ਸੂਚਨਾ ਦਿੱਤੀ ਆ?
ਇਹ ਚਿ- ਚਿੱਟੀ ਸੀ ਜੀ।
ਹਾਂ, ਆਈ ਸੀ ਫਾਇਰ ਬ੍ਰਿਗੇਡ ਦੀ ਗੱਡੀ?
ਆਈ- ਆਈ ਸੀ ਜੀ, ਹਾਂਜੀ।
ਕਿੰਨੇ ਕੁ ਬੰਦੇ ਆਏ ਸੀਗੇ?
ਆਏ ਸੀ ਚਾਰ ਪੰਜ ਬੰਦੇ ਤਾਂ ਸੀ ਉਹਨਾਂ ਦੇ ਨਾਲ।
ਤੇ ਅੱਗ ਤੇ ਕਾਬੂ ਪਾ ਲਿਆ ਸੀ ਉਹਨਾਂ ਨੇ?
ਤੇ- ਹਾਂਜੀ, ਪਾਇਆ ਸੀ, ਮਸ਼ੀਨ ਵੀ ਲੈ ਕੇ ਆਏ ਸੀ ਜੀ।
ਤੇ ਇਹ ਕਿਸ ਜਗ੍ਹਾ ਦੇ ਉੱਪਰ ਆਪਣਾ ਘਰ ਵਾ, ਕਿਹੜੇ ਮਹੱਲੇ ਪੈ ਰਿਹਾ?
ਬਾਬਾ ਫਤਿਹ ਸਿੰਘ ਨਗਰ, ਗਲੀ ਨੰਬਰ ਛੇ ਭਾਜੀ।
ਕੀ ਨਾਂ ਜੀ ਆਪਣਾ?
ਰਕੇਸ਼ ਕੁਮਾਰ ਸਰ ਨਾਮ ਹੈ ਜੀ।
ਹਾਂਜੀ ਰਕੇਸ਼ ਕੁਮਾਰ ਜੀ, ਕੀ ਮਾਮਲਾ ਕੀ ਹੈ ਜਿਹੜਾ?
ਸਾਨੂੰ ਫਾਇਰ ਕਾਲ ਆਈ ਸੀਗੀ ਜੀ ਉਹਨੇ ਵਿਸ਼ਾਲ ਕੁਮਾਰ ਦੇ ਨਾਮ ਦੇ ਉੱਤੋਂ ਸਿਲੰਡਰ ਨੂੰ ਅੱਗ ਲੱਗੀ ਸੀ ਘਰ ਦੇ ਵਿੱਚ, ਤੇ ਉਹ ਅਸੀਂ ਮੌਕੇ ਦੇ ਉੱਤੇ ਆਪਣਾ ਪਹੁੰਚ ਗਏ ਜੀ। ਆ ਕੇ ਅੱਗ ਆਉਂਦਿਆਂ ਨੂੰ ਸਾਡੇ ਨੂੰ ਅੱਗ ਬੁਝੀ ਹੋਈ ਸੀਗੀ ਤੇ ਆਪਾਂ ਜਾ ਕੇ ਅੱਗ ਨੂੰ ਦੇਖਿਆ, ਸਿਲੰਡਰ ਨੂੰ ਜਾ ਕੇ ਉਹਦੇ ਤੇ ਪਾਣੀ ਮਾਰਿਆ ਤੇ ਆਪਣਾ
ਸਰ, ਇਹ ਕਿਹੜੇ ਮਹੱਲੇ ਦੇ ਵਿੱਚ ਲੱਗੀ ਅੱਗ?
ਇਹ ਬਾਬਾ ਫਤਿਹ ਸਿੰਘ ਨਗਰ ਜੀ, ਗਲੀ ਨੰਬਰ ਛੇ।
ਤੇ ਕਿਹਦੇ ਘਰ 'ਚ ਲੱਗੀ ਗਈ?
ਇਹ ਵਿਸ਼ਾਲ ਕੁਮਾਰ ਨੇ ਸਾਨੂੰ ਫੋਨ ਕੀਤਾ ਸੀ, ਬਾਕੀ ਉੱਥੇ ਰੈਂਟ ਤੇ ਰਹਿੰਦੇ ਆ ਬੰਦੇ ਜੀ, ਕਿਰਾਏ ਦੇ ਉੱਤੇ ਰਹਿੰਦੇ ਆ।
ਤੇ ਨੁਕਸਾਨ ਸਰ ਕਿੰਨਾ ਕੁ ਹੋ ਗਿਆ ਫਿਰ?
ਨੁਕਸਾਨ ਕੋਈ ਬਚਾਅ ਹੋ ਗਿਆ ਜੀ, ਜਾਨੀ ਮਾਲੀ ਨੁਕਸਾਨ ਦਾ ਬਚਾਅ ਵਾ। ਸਿਲੰਡਰ ਦੀ ਜਿਹੜੀ ਅੱਗ ਸੀ ਉਹ ਬੁਝ ਗਈ ਸੀ ਜੀ। ਆਪਾਂ ਬਾਕੀ ਉਹਦੇ ਸਿਲੰਡਰ ਦੀ ਆਪਣੀ ਮਾਰ ਦਿੱਤੀ।
ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਗੱਡੀਆਂ ਆਈਆਂ?
ਇੱਕੋ ਹੀ ਗੱਡੀ ਆਈ ਜੀ ਸਾਡੀ।